cm mann ਅਤੇ ਬਿਕਰਮ ਸਿੰਘ ਮਜੀਠੀਆ ਦੇ ਵਿਚਾਲੇ ਟਵਿੱਟਰ ਵਾਰ ਛਿੜੀ ਹੋਈ ਹੈ, ਜਿਸ ਦੀ ਸ਼ੁਰੂਆਤ ਹੋਈ ਸੀਐਮ ਦੇ ਟਵੀਟ ਤੋਂ, ਜੋ ਉਹਨਾਂ ਨੇ ਦਿੱਤਾ ਸੀ, ਬਿਆਨ ਦਿੱਤਾ ਸੀ ਟਵੀਟ ਦੇ ਜ਼ਰੀਏ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਲੈ ਕੇ। cm mann ਦਾ ਬਿਕਰਮ ਮਜੀਠੀਆ ਨੂੰ ਸਵਾਲ ਕਿ ਦੱਸੋ ਤੁਹਾਡੇ ਘਰ ਜਨਰਲ ਡਾਇਰ ਆਇਆ ਜਾਂ ਨਹੀਂ। ਇਹ cm mann ਨੇ ਆਪਣੇ ਟਵੀਟ ਦੇ ਜ਼ਰੀਏ, ਕਿਉਂਕਿ ਗੱਲ ਹੋ ਰਹੀ ਸੀ ਸੁੱਚਾ ਸਿੰਘ ਲੰਗਾਹ ਦੇ ਬੇਟੇ ਦੇ ਮੁੱਦੇ ਤੋਂ, ਉਹ ਪਹੁੰਚਦੀ ਪਹੁੰਚਦੀ ਜਲਿਆਂਵਾਲੇ ਬਾਗ ਤੱਕ ਪਹੁੰਚ ਗਈ ਤੇ ਸੀਐਮ ਨੇ ਫਿਰ ਟਵੀਟ ਕਰਕੇ ਕਿਹਾ ਕਿ ਦੱਸੋ ਤੁਹਾਡੇ ਘਰ ਜਨਰਲ ਡਾਇਰ ਆਇਆ ਸੀ ਜਾਂ ਨਹੀਂ, ਜੇ ਨਹੀਂ ਆਇਆ ਤਾਂ ਮੈਂ ਛੱਡ ਦਿਆਂਗਾ ਸਿਆਸਤ। ਮਜੀਠੀਆ ਨੇ cm mann ਨੂੰ ਜਵਾਬ ਦਿੱਤਾ ਹੈ ਤੇ ਕਿਹਾ ਕਿ ਜਨਰਲ ਡਾਇਰ ਨਹੀਂ ਆਇਆ ਸਾਡੇ ਘਰ, ਹੁਣ ਸਿਆਸਤ ਛੱਡ ਦੇਣ ਮੁੱਖ ਮੰਤਰੀ ਮਾਨ। ਇਹ ਬਿਕਰਮ ਮਜੀਠੀਆ ਕਹਿੰਦੇ ਨਜ਼ਰ ਆਏ। ਤਾਂ ਵਾਰ ਪਲਟਵਾਰ ਕਿਸ ਤਰੀਕੇ ਨਾਲ ਹੋ ਰਹੇ ਨੇ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਟਵੀਟਸ ਦੇ ਜ਼ਰੀਏ। ਸ਼ੁਰੂਆਤ ਹੁੰਦੀ ਹੈ Bhagwant Mann ਮੁੱਖ ਮੰਤਰੀ ਪੰਜਾਬ ਦੇ ਇੱਕ ਟਵੀਟ ਦੇ ਨਾਲ। ਖੱਬੇ ਪਾਸੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਟਵੀਟ ਹੈ, ਜਿਸ ਦੇ ਵਿੱਚ ਸੀਐਮ ਨੇ ਲਿਖਿਆ, ਮਜੀਠੀਆ ਸਾਹਿਬ ਸੁੱਚਾ ਸਿੰਘ ਲੰਗਾਹ ਦੇ ਬੇਟੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਇਸ ਦੇ ਵੀ ਮਾਮਾ ਜੀ ਬਣੋ। ਤਾਂ ਦੂਜੇ ਪਾਸੇ ਬਿਕਰਮ ਮਜੀਠੀਆ ਨੇ ਫਿਰ ਜਵਾਬ ਦਿੱਤਾ ਇਸ ਟਵੀਟ ਦਾ ਤੇ ਕਿਹਾ ਕਿ ਮਾਨ ਸਾਹਿਬ ਸ਼ਰਮ ਵਾਲੀ ਗੱਲ ਹੈ, ਤੁਹਾਡੀ ਘਟੀਆ ਸੋਚ ਹੈ, ਗੰਦੀ ਮਾਨਸਿਕਤਾ ਹੈ ਕਿ ਤੁਸੀਂ ਸੀਰਤ ਦੀ ਤੁਲਨਾ ਕਿਸ ਦੇ ਨਾਲ ਕਰ ਰਹੇ ਹੋ, ਉਹ ਹੈ ਸੁੱਚਾ। ਤੇ ਉਸ ਤੋਂ ਬਾਅਦ ਇੱਕ Bhagwant Mann ਮੁੱਖ ਮੰਤਰੀ ਪੰਜਾਬ ਨੇ ਹੋਰ ਟਵੀਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇੱਕ ਵਾਰ ਫਿਰ ਤੋਂ ਨਿਸ਼ਾਨਾ ਸਾਧਦੇ ਹੋਏ ਨਜ਼ਰ ਆਏ। ਤੇ ਸੀਐਮ ਨੇ ਟਵੀਟ ਦੇ ਵਿੱਚ ਕੀ ਲਿਖਿਆ, ਉਹ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ। ਮੁੱਖ ਮੰਤਰੀ ਨੇ ਲਿਖਿਆ ਕਿ ਸੱਚ ਬੋਲੋ ਮਜੀਠੀਆ ਸਾਹਿਬ, 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਦੇ ਡਿਨਰ ਬਾਰੇ ਬੋਲੋ, ਤੁਹਾਡੇ ਘਰ ਕੀਤਾ ਸੀ ਜਾਂ ਨਹੀਂ, ਜੇ ਨਹੀਂ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ, ਸੱਚ ਬੋਲੋ ਮਜੀਠੀਆ ਸਾਹਿਬ, ਤੁਹਾਨੂੰ ਸਹੁੰ ਲੱਗੇ ਪੰਜਾਬੀਆਂ ਸਾਹਮਣੇ ਸੱਚ ਬੋਲੋ ਮਜੀਠੀਆ ਸਾਹਿਬ। ਇਹ ਟਵੀਟ ਕੀਤਾ ਗਿਆ ਜਿਹੜੇ ਮੁੱਖ ਮੰਤਰੀ Bhagwant Mann ਨੇ ਉਹਨਾਂ ਨੇ। ਉਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਸਾਨੂੰ ਬਚਪਨ ਤੋਂ ਇੱਕ ਗੱਲ ਸਿਖਾਈ ਗਈ, ਜਿਹੜਾ ਮਾਂ ਦਾ ਨਹੀਂ ਉਹ ਕਿਸੇ ਦਾ ਨਹੀਂ, ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ, ਮਾਂ ਦੀ ਝੂਠੀ ਸਹੁੰ ਖਾਣ ਵਾਲਾ ਸਹੁੰ ਦੀ ਗੱਲ ਕਰ ਰਿਹਾ ਹੈ। ਤੇ ਨਾਲ ਹੀ ਬਿਕਰਮ ਮਜੀਠੀਆ ਨੇ ਇਹ ਕਿਹਾ ਕਿ ਜਾਂ ਕਦੀ ਵੀ ਨਹੀਂ ਆਇਆ ਡਾਇਰ ਸਾਡੇ ਘਰ, ਜੇ ਹੁਣ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ। ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਸਿਆਸਤ ਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਸ਼ਬਦਾਂ ਦਾ ਬਹੁਤ ਧਿਆਨ ਰੱਖਿਆ ਜਾਵੇ, ਪਰ ਇੱਥੇ ਸਿਆਸੀ ਬਿਆਨਬਾਜ਼ੀ ਇੱਕ ਵੱਖਰੇ ਪੱਧਰ ਦੇ ਉੱਤੇ ਪਹੁੰਚੀ ਹੋਈ ਨਜ਼ਰ ਆ ਰਹੀ ਹੈ ਔਰ ਇੱਕ ਦੂਜੇ ਦੇ ਉੱਤੇ ਖੂਬ ਨਿਸ਼ਾਨੇ ਸਾਧੇ ਜਾ ਰਹੇ।